ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਸੰਨੀ ਕੁਕਿੰਗ ਦੇ ਵਿੱਚ ਅੱਜ ਆਪਾਂ ਬਣਾਵਾਂਗੇ ਅਦਰਕ ਲਸਣ ਦੀ ਤਰੀ। ਅਤੇ ਤੁਸੀਂ ਵੀਡੀਓ ਜ਼ਰੂਰ ਦੇਖੋ ਪੂਰੀ, ਤਾਂ ਹੀ ਪਤਾ ਲੱਗੇਗਾ ਕਿ ਅਦਰਕ ਲਸਣ ਦੀ ਤਰੀ ਵਿੱਚ ਕਿਆ ਕਿਆ ਪੈਂਦਾ ਹੈ। ਅਦਰਕ ਲਸਣ ਦੀ ਤਰੀ ਬਣਾਉਣ ਵਾਸਤੇ ਸਾਨੂੰ ਪਿਆਜ਼ ਅਤੇ ਲਸਣ, ਅਦਰਕ ਅਤੇ ਤੁਸੀਂ ਇਹਨਾਂ ਨੂੰ ਘੱਟ ਵੱਧ ਕਰ ਸਕਦੇ ਹੋ। ਸਾਨੂੰ ਚਾਹੀਦੀ ਸੁੰਢ। ਸੁੰਢ ਤੁਸੀਂ ਗੱਠੀ ਵਾਲੀ ਲੈਣੀ ਹੈ। ਹਾਂਜੀ, ਅਤੇ ਇਹਦੇ ਵਿੱਚ ਅਤੇ ਜਿਹੜਾ ਅਦਰਕ ਆ, ਤੁਸੀਂ ਆਪਣੀ ਕੁਆਂਟਿਟੀ ਵੱਧ ਘੱਟ ਕਰ ਸਕਦੇ ਹੋ ਅਤੇ ਲਸਣ ਦੀ ਵੀ ਕਰ ਸਕਦੇ ਹੋ ਅਤੇ ਪਿਆਜ਼ ਦੀ ਵੀ। ਅਤੇ ਅਸੀਂ ਕਾਲੀਆਂ ਮਿਰਚਾਂ ਲਵਾਂਗੇ, ਜੀਰਾ ਲਵਾਂਗੇ ਅਤੇ ਮੇਥੇ। ਅਤੇ ਇਹਨਾਂ ਨੂੰ ਆਪਾਂ ਜਿਹੜਾ ਅਦਰਕ ਲਸਣ ਅਤੇ ਸੁੰਢ ਆ, ਇਹਨਾਂ ਨੂੰ ਆਪਾਂ ਕੁੰਡੇ ਵਿੱਚ ਕੁੱਟ ਲਵਾਂਗੇ। ਅਤੇ ਜਿਹੜੇ ਮਟਰ ਆ, ਆਪਾਂ ਇਹਦੇ ਵਿੱਚ ਪਾਵਾਂਗੇ ਤਰੀ ਨੂੰ ਗਾੜ੍ਹੀ ਕਰਨ ਵਾਸਤੇ। ਅਤੇ ਤੁਸੀਂ ਇਹਨਾਂ ਨੂੰ ਘੱਟ ਵੱਧ ਕਰ ਸਕਦੇ ਸਮਾਨ ਨੂੰ। ਹਾਂਜੀ, ਅਤੇ ਜਿਹੜਾ ਲਸਣ ਆ, ਇਹਨੂੰ ਵੀ ਘੱਟ ਵੱਧ ਕਰ ਸਕਦੇ ਹੋ ਅਤੇ ਅਦਰਕ ਅਤੇ ਸੁੰਢ ਨੂੰ ਵੀ ਆਪਣੇ ਅਕੋਰਡਿੰਗ ਤੁਸੀਂ ਘੱਟ ਵੱਧ ਕਰ ਸਕਦੇ ਹੋ। ਅਤੇ ਅੱਜ ਹੁਣ ਆਪਾਂ ਬਣਾਉਣੀ ਸਟਾਰਟ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਇਹਨੂੰ ਬਣਾਉਣਾ ਹੈ। ਤੁਸੀਂ ਇੱਕ ਵਾਰੀ ਸਾਰਾ ਸਮਾਨ ਦੇਖ ਲਓ, ਚੈੱਕ ਕਰ ਲਓ, ਇਸ ਤਰੀਕੇ ਨਾਲ ਲੈਣਾ। ਅਤੇ ਜਿਹੜਾ ਸੁੰਢ ਆ, ਇਹਨੂੰ ਆਪਾਂ ਕੁੰਡੇ ਦੇ ਵਿੱਚ ਪਾ ਕੇ ਇਹਨੂੰ ਆਪਾਂ ਕੁੰਡੇ ਦੇ ਵਿੱਚ ਪਾ ਕੇ ਇਸ ਤਰੀਕੇ ਨਾਲ ਕੁੱਟ ਲਵਾਂਗੇ। ਜੇ ਤੁਹਾਡੇ ਕੋਲ ਮਿਕਸੀ ਵਗੈਰਾ ਹੈਗੀ ਆ, ਤੁਸੀਂ ਉਹ 'ਚ ਗ੍ਰੈਂਡ ਕਰ ਸਕਦੇ ਹੋ। ਇਸ ਤਰੀਕੇ ਨਾਲ ਸਾਰੀ ਕੁੱਟ ਕੇ ਇਸ ਤਰੀਕੇ ਨਾਲ ਪਾਊਡਰ ਬਣਾ ਲੈਣਾ ਇਹਦਾ। ਅਤੇ ਉਸ ਤੋਂ ਬਾਅਦ ਜਿਹੜਾ ਅਦਰਕ ਅਤੇ ਲਸਣ ਆ, ਇਹਨੂੰ ਵੀ ਆਪਾਂ ਕੁੱਟ ਲਵਾਂਗੇ ਇਸ ਤਰੀਕੇ ਨਾਲ। ਤੁਸੀਂ ਸਟੈਪ ਬਾਈ ਸਟੈਪ ਦੇਖੀ ਜਾਏ ਵੀਡੀਓ ਨੂੰ, ਤਾਂ ਹੀ ਪਤਾ ਲੱਗੇਗਾ ਇਹ ਅਦਰਕ ਲਸਣ ਦੀ ਤਰੀ ਦੇ ਵਿੱਚ ਕਿਆ ਕਿਆ ਪੈਂਦਾ। ਇਸ ਤਰੀਕੇ ਨਾਲ ਕੁੱਟ ਕੇ ਪੇਸਟ ਬਣਾ ਲੈਣਾ ਜੀ। ਉਸ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਪਾਵਾਂਗੇ ਤਿੰਨ, ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਅਤੇ ਸਾਰੀਆਂ ਹਰੀਆਂ ਮਿਰਚਾਂ ਨੂੰ ਕੁੱਟ ਕੇ ਆਪਾਂ ਜਿਹੜਾ ਗੈਸ ਆ ਔਨ ਕਰਾਂਗੇ ਅਤੇ ਉੱਪਰ ਰੱਖਾਂਗੇ ਕੜਾਹੀ। ਤੁਸੀਂ ਫਰਾਈ ਪੈਨ ਵਗੈਰਾ ਵੀ ਲੈ ਸਕਦੇ ਹੋ, ਕੁੱਕਰ ਵੀ ਲੈ ਸਕਦੇ ਹੋ। ਅਤੇ ਆਪਾਂ ਇਹ 'ਚ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦਾ ਤੇਲ ਪਾਉਣ ਤੋਂ ਬਾਅਦ ਆਪਾਂ ਇਹ 'ਚ ਜੀਰਾ ਪਾ ਦੇਵਾਂਗੇ। ਜੀਰਾ ਪਾਉਣ ਤੋਂ ਬਾਅਦ ਜਿਹੜੇ ਆਪਾਂ ਕਾਲੀਆਂ ਮਿਰਚਾਂ ਹੀ ਪਾ ਦੇਵਾਂਗੇ। ਕਾਲੀਆਂ ਮਿਰਚਾਂ ਪਾਉਣ ਤੋਂ ਬਾਅਦ ਆਪਾਂ ਜਿਹੜੇ ਮੇਥੇ ਆ, ਉਹ ਤੋਂ ਬਾਅਦ ਆਪਾਂ ਜਿਹੜੇ ਮੇਥੇ ਆ ਉਹ ਵੀ ਪਾ ਦੇਵਾਂਗੇ ਇਹਦੇ ਵਿੱਚ, ਮੇਥੇ ਵੀ ਪਾ ਦੇਵਾਂਗੇ ਇਸ ਤਰੀਕੇ ਦੇ ਨਾਲ। ਅਤੇ ਤੁਸੀਂ ਦੇਖੀ ਜਾਇਓ ਧਿਆਨ ਨਾਲ, ਤਾਂ ਹੀ ਪਤਾ ਚੱਲ ਸਕੇਗਾ ਕਿ ਜਿਹੜੀ ਅਦਰਕ ਲਸਣ ਦੀ ਤਰੀ ਆ ਕਿਸ ਤਰੀਕੇ ਨਾਲ ਬਣਦੀ ਹੈ। ਅਤੇ ਉਸ ਤੋਂ ਬਾਅਦ ਜਿਹੜੀ ਸੁੰਢ ਆ ਇਹ ਵੀ ਪਾ ਦੇਵਾਂਗੇ ਇਹਦੇ ਵਿੱਚ। ਹਾਂਜੀ, ਅਤੇ ਇਹਨੂੰ ਆਪਾਂ ਛੇੜਾ ਦੇ ਦੇਵਾਂਗੇ ਇਸ ਤਰੀਕੇ ਦੇ ਨਾਲ। ਜਿਹੜਾ ਤੁਸੀਂ ਗੈਸ ਦਾ ਫਲੇਮ ਆ ਥੋੜ੍ਹਾ ਸਲੋਅ ਰੱਖਣਾ। ਅਤੇ ਉਸ ਤੋਂ ਬਾਅਦ ਜਿਹੜਾ ਅਦਰਕ ਲਸਣ ਕੁੱਟਿਆ ਸੀਗਾ ਇਹ ਵੀ ਵਿੱਚ ਪਾ ਦੇਵਾਂਗੇ। ਹੌਲੀ ਹੌਲੀ ਛੇੜਾ ਦੇ ਦੇਵਾਂਗੇ ਇਸ ਤਰੀਕੇ ਨਾਲ ਇਹਨੂੰ। ਹਾਂਜੀ, ਅਤੇ ਛੇੜਾ ਦੇਣ ਤੋਂ ਬਾਅਦ ਇਹਦੇ ਵਿੱਚ ਜਿਹੜੇ ਆਪਾਂ ਪਿਆਜ਼ ਕੱਟੇ ਸੀਗੇ ਆਪਾਂ ਇਹ ਵੀ ਪਾ ਦੇਵਾਂਗੇ ਇਸ ਤਰੀਕੇ ਦੇ ਨਾਲ ਹੌਲੀ ਹੌਲੀ। ਅਤੇ ਸਾਰੇ ਪਿਆਜ਼ ਪਾ ਕੇ ਇਹਨਾਂ ਨੂੰ ਆਪਾਂ ਭੁੰਨਣਾ ਸਟਾਰਟ ਕਰਾਂਗੇ। ਅਤੇ ਜਦ ਹੌਲੀ ਹੌਲੀ ਇਹਨੂੰ ਭੁੰਨਾਂਗੇ ਆਪਾਂ, ਇਹ ਲਾਲ ਹੋਣਾ ਸਟਾਰਟ ਹੋ ਜਾਣਗੇ ਪਿਆਜ਼ ਜਿਹੜੇ ਆ। ਹਾਂਜੀ, ਇਸ ਤਰੀਕੇ ਨਾਲ ਜਦ ਲਾਲ ਹੋ ਗਏ ਇਹ, ਉਸ ਤੋਂ ਬਾਅਦ ਇੱਕ ਚਮਚਾ ਆਪਾਂ ਹਲਦੀ ਦਾ ਪਾਵਾਂਗੇ। ਹਲਦੀ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਲੂਣ ਪਾ ਦੇਵਾਂਗੇ, ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਅਤੇ ਉਹ ਤੋਂ ਬਾਅਦ ਜਿਹੜੇ ਮਟਰ ਆ ਆਪਾਂ ਇਹ ਮਟਰਾਂ ਪਾ ਮਟਰਾਂ ਨੂੰ ਪਾ ਦੇਵਾਂਗੇ ਵਿੱਚ ਇਹਦੇ। ਹਾਂਜੀ, ਮਟਰ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਅੱਧਾ ਜੱਗ ਪਾਣੀ ਦਾ ਪਾ ਦੇਵਾਂਗੇ। ਪਾਣੀ ਦਾ ਅੱਧਾ ਜੱਗ ਪਾਉਣ ਤੋਂ ਬਾਅਦ ਇਹਨੂੰ ਆਪਾਂ ਢੱਕ ਦੇਵਾਂਗੇ ਥਾਲੀ ਦੇ ਨਾਲ। ਦਸ ਤੋਂ ਪੰਦਰਾਂ ਮਿੰਟ ਬਾਅਦ ਇਹਨੂੰ ਉਬਾਲਾ ਆ ਜਾਏਗਾ ਇਸ ਤਰੀਕੇ ਦੇ ਨਾਲ। ਜਦ ਉਬਾਲਾ ਆ ਜਾਵੇ, ਤੁਸੀਂ ਜਿਹੜੇ ਦੇਖ ਲੈਣਾ ਧਿਆਨ ਨਾਲ, ਜਾਂ ਤੁਹਾਡੀ ਜਿਹੜੀ ਅਦਰਕ ਲਸਣ ਦੀ ਤਰੀ ਆ ਰੈਡੀ ਹੋ ਜਾਵੇ ਤਾਂ ਤੁਸੀਂ ਇਹਨੂੰ ਗੈਸ ਨੂੰ ਬੰਦ ਕਰ ਸਕਦੇ ਹੋ, ਨਹੀਂ ਤਾਂ ਥੋੜ੍ਹੀ ਦੇਰ ਹੋਰ ਉਬਾਲ ਸਕਦੇ ਹੋ, ਕਿਉਂਕਿ ਜਿੰਨਾ ਉਬਲੇਗੀ ਉਨਾ ਹੀ ਜਿਹੜਾ ਲਸਣ ਅਦਰਕ ਲਸਣ ਦਾ ਅਤੇ ਜਿਹੜਾ ਸੁੰਢ ਦਾ ਅਸਰ ਆ ਉਨਾ ਜ਼ਿਆਦਾ ਪਾਣੀ ਦੇ ਵਿੱਚ ਹੋਏਗਾ। ਇਹ ਥੋੜ੍ਹੀ ਬਣਾਉਣੀ ਆਪਾਂ ਪਤਲੀ ਆ, ਜੇ ਆਪਾਂ ਗਾੜ੍ਹੀ ਬਣਾਈ ਜ਼ਿਆਦਾ ਫਿਰ ਉਹ ਸਵਾਦ ਵੀ ਨਹੀਂ ਲੱਗਦੀ ਅਤੇ ਉਹ ਉਨਾ ਅਸਰ ਵੀ ਨਹੀਂ ਕਰਦੀ। ਜਿਹੜੀ ਸਾਡੀ ਤਰੀ ਆ ਉਹ ਬਣ ਕੇ ਤਿਆਰ ਆ ਅਤੇ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਲਵਾਂਗੇ। ਤੁਸੀਂ ਇਹਦੇ ਵਿੱਚ ਦੇਸੀ ਘੇ ਪਾ ਕੇ ਸਿਪ ਸਿਪ ਕਰਕੇ ਚਮਚੇ ਦੇ ਨਾਲ ਪੀ ਸਕਦੇ ਹੋ।
ਅਤੇ ਇਹ 'ਚ ਇਹਦੇ ਵਿੱਚ ਆਲੂ ਨਹੀਂ ਪਾਉਣੇ ਤੁਸੀਂ, ਨਾ ਕੋਈ ਹੋਰ। ਹਾਂਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ। ਧੰਨਵਾਦ। ਇਹਨੂੰ ਤੁਸੀਂ ਸਿਪ ਸਿਪ ਕਰਕੇ ਪੀ ਸਕਦੇ, ਗਰਮ ਗਰਮ ਪੀਣੀ ਆ। ਜੇ ਤੁਸੀਂ ਠੰਡੀ ਹੋਈ ਪੀ ਇਹਨੂੰ ਪੀਤਾ ਤਾਂ ਉਨਾ ਅਸਰ ਨਹੀਂ ਕਰੇਗੀ, ਕਿਉਂਕਿ ਰੇਸ਼ਾ ਜ਼ੁਕਾਮ ਵਾਸਤੇ ਵਧੀਆ ਚੀਜ਼ ਹੈ ਇਹ। ਇੱਕ ਤਾਂ ਸਬਜ਼ੀ ਦੀ ਸਬਜ਼ੀ ਆ ਅਤੇ ਦੂਜਾ ਇਹ ਇੱਕ ਤਰ੍ਹਾਂ ਦੀ ਔਸ਼ਧੀ ਵੀ ਮੰਨੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਇਹਦੇ ਵਿੱਚ ਘੇ ਵਗੈਰਾ ਪਾ ਸਕਦੇ ਹੋ। ਧੰਨਵਾਦ।